ਸਤਿ ਸ਼੍ਰੀ ਅਕਾਲ ਪਿਆਰੇ ਵਿਦਿਆਰਥੀਓ, ਮੈਂ Navdeep Singh Jhunir ਸਵਾਗਤ ਕਰਦਾ ਤੁਹਾਡਾ ਆਪਣੇ YouTube channel ਦੇ ਉੱਪਰ ਇਸ ਵੀਡੀਓ ਦੇ ਵਿੱਚ। ਪਿਆਰੇ ਵਿਦਿਆਰਥੀਓ, ਅੱਜ ਮਿਤੀ 7 ਮਾਰਚ 2024 ਨੂੰ ਹੋਇਆ ਤੁਹਾਡਾ 8ਵੀਂ ਜਮਾਤ ਦਾ ਸਮਾਜਿਕ ਵਿਗਿਆਨ ਦਾ ਪੇਪਰ। ਇਸ ਵੀਡੀਓ ਦੇ ਵਿੱਚ ਆਪਾਂ ਇਸ ਪ੍ਰਸ਼ਨ ਪੱਤਰ ਨੂੰ ਹੱਲ ਕਰਨ ਜਾ ਰਹੇ ਹਾਂ। ਇਸ ਦੇ ਨਾਲ ਤੁਹਾਡੀ ਹੈਲਪ ਜ਼ਰੂਰ ਹੋਏਗੀ, ਤੁਹਾਨੂੰ ਪਤਾ ਲੱਗ ਜਾਏਗਾ ਕਿ ਕਿੰਨੇ ਕੁ ਸਵਾਲ ਤੁਹਾਡੇ ਸਹੀ ਹੋ ਗਏ ਤੇ ਕਿਹੜਾ ਸਵਾਲ ਤੁਹਾਡਾ ਗਲਤ ਹੋ ਗਿਆ। ਤੁਹਾਨੂੰ ਅੰਦਾਜ਼ਾ ਹੋ ਜਾਏਗਾ ਕਿ ਤੁਹਾਡੇ 80 ਅੰਕਾਂ ਦੇ ਵਿੱਚੋਂ ਕਿੰਨੇ ਅੰਕ ਆ ਸਕਦੇ ਨੇ। ਇਸ ਤੋਂ ਪਹਿਲਾਂ ਕਿ ਆਪਾਂ ਪੇਪਰ ਹੱਲ ਕਰੀਏ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਹੁਣ ਸ਼ੁਰੂ ਕਰਦੇ ਆਪਾਂ ਇਸ ਪ੍ਰਸ਼ਨ ਪੱਤਰ ਨੂੰ ਹੱਲ ਕਰਨਾ। ਇਸ ਦੇ ਲਈ ਬੱਚਿਓ ਸਾਡੇ ਕੋਲੇ ਸਭ ਤੋਂ ਪਹਿਲਾਂ ਹੈਗਾ ਭਾਗ ਊੜਾ। ਭਾਗ ਊੜਾ ਦੇ ਵਿੱਚ ਬੱਚਿਓ ਸਾਡੇ ਕੋਲੇ 16 ਪ੍ਰਸ਼ਨ ਨੇ। 16 ਪ੍ਰਸ਼ਨਾਂ ਦੇ ਵਿੱਚ ਹਰ ਇੱਕ ਪ੍ਰਸ਼ਨ ਹੈਗਾ 1 ਨੰਬਰ ਦਾ, ਇੱਕ ਇੱਕ ਅੰਕ ਦਾ ਇੱਕ। ਪਹਿਲਾ ਪ੍ਰਸ਼ਨ ਸਾਡੇ ਕੋਲੇ ਹੈ ਬੱਚਿਓ ਕਿ ਹੇਠ ਲਿਖਿਆਂ ਵਿੱਚੋਂ ਕਿਹੜਾ ਸਾਧਨ ਨਿਰਜੀਵ ਸਾਧਨਾਂ ਦੀ ਸ਼੍ਰੇਣੀ ਵਿੱਚ ਆਉਂਦਾ? ਨਿਰਜੀਵ ਸਾਧਨ ਕਿਹੜੇ ਹੁੰਦੇ ਨੇ? ਜਿਹੜੇ ਵਾਧੇ ਫੁੱਲਦੇ ਨਹੀਂ, ਸਾਹ ਨਹੀਂ ਲੈਂਦੇ, ਤਾਂ ਇਸ ਦੇ ਵਿੱਚ ਖਣਿਜ ਪਦਾਰਥ, ਕਿਉਂਕਿ ਤਿੰਨੇ ਇਹ ਸਜੀਵ ਸਾਧਨਾਂ ਦੀ ਸ਼੍ਰੇਣੀ ਚ ਆਉਂਦੇ ਨੇ। ਪ੍ਰਸ਼ਨ ਦੂਜਾ, ਜਲੋੜ੍ਹ ਮਿੱਟੀ ਭਾਰਤ ਦੇ ਲਗਭਗ ਕਿੰਨੇ ਪ੍ਰਤੀਸ਼ਤ ਹਿੱਸੇ ਵਿੱਚ ਮਿਲਦੀ ਹੈ? ਤਾਂ ਇਸ ਦਾ ਉੱਤਰ ਆਏਗਾ ਬੱਚਿਓ ਲਗਭਗ 45% ਹਿੱਸੇ ਦੇ ਵਿੱਚ। ਠੀਕ ਹੈ, ਅੱਗੇ ਆ ਖਾਲੀ ਥਾਂ। ਊਰਜਾ ਦੇ ਨਵੇਂ ਸ਼ਕਤੀ ਸਾਧਨਾਂ ਵਿੱਚ ਸ਼ਾਮਲ ਹੈ, ਕੀ ਸ਼ਾਮਲ ਹੈ? ਪੌਣ ਸ਼ਕਤੀ। ਪੌਣ ਸ਼ਕਤੀ ਊਰਜਾ ਦੇ ਨਵੇਂ ਸ਼ਕਤੀ ਸਾਧਨਾਂ ਵਿੱਚ ਸ਼ਾਮਲ ਹੈ। ਅਗਲਾ ਪ੍ਰਸ਼ਨ ਹੈਗਾ ਕਿ ਮੱਕੀ ਤੋਂ ਕੀ ਕੀ ਤਿਆਰ ਕੀਤਾ ਜਾਂਦਾ ਹੈ? ਮੱਕੀ ਤੋਂ ਤਿਆਰ ਕੀਤਾ ਜਾਂਦਾ ਗਲੂਕੋਜ਼, ਅਲਕੋਹਲ, ਸਟਾਰਚ, ਤਾਂ ਇਸ ਦਾ ਉੱਤਰ ਆ ਜਾਏਗਾ ਉਪਰੋਕਤ ਸਾਰੇ। ਅੱਗੇ ਪ੍ਰਸ਼ਨ ਹੈਗਾ ਕਿ ਲਾਵੇ ਦੀ ਧਰਤੀ ਉੱਪਰ ਬਾਹਰ ਆਉਣ ਦੀ ਕਿਰਿਆ ਨੂੰ ਕੀ ਕਿਹਾ ਜਾਂਦਾ ਹੈ? ਜਦੋਂ ਲਾਵਾ ਧਰਤੀ ਦੇ ਉੱਪਰ ਬਾਹਰ ਆਉਂਦਾ, ਉਸ ਕਿਰਿਆ ਨੂੰ ਅਸੀਂ ਕਹਿੰਦੇ ਹਾਂ ਜਵਾਲਾਮੁਖੀ। ਠੀਕ ਹੈ ਜੀ। ਅੱਗੇ ਹੈਗਾ ਜੀ ਪ੍ਰਸ਼ਨ, ਕਿਸ ਮੁਗਲ ਬਾਦਸ਼ਾਹ ਨੇ ਈਸਟ ਇੰਡੀਆ ਕੰਪਨੀ ਨੂੰ 3000 ਸਾਲਾਨਾ ਕਰ ਦੇਣ ਦੇ ਬਦਲੇ ਬੰਗਾਲ, ਬਿਹਾਰ ਅਤੇ ਉੜੀਸਾ ਵਿੱਚ ਬਿਨਾਂ ਕਰ ਦਿੱਤੇ ਵਪਾਰ ਕਰਨ ਦੀ ਰਿਆਇਤ ਦਿੱਤੀ ਸੀ? ਤਾਂ ਇਸ ਦਾ ਉੱਤਰ ਹੈ ਬਾਦਸ਼ਾਹ ਫਰੁਖਸ਼ੀਅਰ। ਅੱਗੇ ਆ ਗਿਆ ਬੱਚਿਓ, ਲਾਰਡ ਕਾਰਨਵਾਲਿਸ ਨੇ ਬੰਗਾਲ ਅਤੇ ਬਿਹਾਰ ਦੇ ਪ੍ਰਾਂਤਾਂ ਵਿੱਚ ਸਥਾਈ ਬੰਦੋਬਸਤ ਪ੍ਰਬੰਧ ਕਦੋਂ ਸ਼ੁਰੂ ਕੀਤਾ? ਤਾਂ ਇਸ ਦਾ ਉੱਤਰ ਹੈ 1793 ਦੇ ਵਿੱਚ। ਠੀਕ ਹੈ ਜੀ। ਅੱਗੇ ਹੈਗਾ ਜੀ 1857 ਦਾ ਜਿਹੜਾ ਵਿਦਰੋਹ ਹੋਇਆ ਸੀ, ਉਸ ਦਾ ਪਹਿਲਾ ਸ਼ਹੀਦ ਮੰਗਲ ਪਾਂਡੇ। ਇਸ ਦਾ ਪਹਿਲਾ ਸ਼ਹੀਦ ਮੰਗਲ ਪਾਂਡੇ ਸੀ, ਤੁਹਾਨੂੰ ਸਾਰਿਆਂ ਨੂੰ ਲਗਭਗ ਪਤਾ ਹੋਊ।
ਅਗਲਾ ਨੌਵਾਂ ਪ੍ਰਸ਼ਨ ਹੈਗਾ ਸਾਡੇ ਕੋਲੇ, ਜੋਤੀਬਾ ਫੂਲੇ ਖਾਲੀ ਥਾਂ ਦੇ ਮਹਾਨ ਸਮਾਜ ਸੁਧਾਰਕ ਸਨ। ਤਾਂ ਇਸ ਦਾ ਉੱਤਰ ਆਏਗਾ ਜੋਤੀਬਾ ਫੂਲੇ ਮਹਾਰਾਸ਼ਟਰ ਦੇ ਮਹਾਨ ਸਮਾਜ ਸੁਧਾਰਕ ਸਨ। 10ਵਾਂ ਪ੍ਰਸ਼ਨ, ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਕਦੋਂ ਤੇ ਕਿੱਥੇ ਹੋਈ? ਤਾਂ ਇਸ ਦਾ ਉੱਤਰ ਹੈ ਬੱਚਿਓ 28 ਦਸੰਬਰ 1885 ਨੂੰ ਬੰਬਈ ਦੇ ਵਿੱਚ। ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਦੀ ਸਥਾਪਨਾ ਹੋਈ ਸੀ, ਉਹ 28 ਦਸੰਬਰ 1885 ਈਸਵੀ ਨੂੰ ਹੋਈ ਸੀ ਬੰਬਈ 'ਚ। 11ਵਾਂ ਪ੍ਰਸ਼ਨ, ਮਹਾਤਮਾ ਗਾਂਧੀ ਨੇ ਅੰਗਰੇਜ਼ੀ ਸਰਕਾਰ ਖਿਲਾਫ ਭਾਰਤ ਛੱਡੋ ਅੰਦੋਲਨ ਕਦੋਂ ਸ਼ੁਰੂ ਕੀਤਾ? ਤਾਂ ਇਸ ਦਾ ਉੱਤਰ ਆਏਗਾ ਬੱਚਿਓ 1942। ਇਸ ਦੀ ਸਹੀ ਤਰੀਕ ਹੈਗੀ ਆ 8 ਅਗਸਤ 1942। ਅੱਗੇ ਸਾਡੇ ਕੋਲੇ ਪ੍ਰਸ਼ਨ ਹੈਗਾ ਕਿ ਸੰਵਿਧਾਨ ਦੀ ਮਸੌਦਾ ਕਮੇਟੀ ਦੇ ਪ੍ਰਧਾਨ ਕੌਣ ਸਨ? ਤਾਂ ਇਸ ਦਾ ਉੱਤਰ ਹੈ ਬੱਚਿਓ ਭੀਮ ਰਾਓ ਅੰਬੇਦਕਰ, ਡਾਕਟਰ ਭੀਮ ਰਾਓ ਅੰਬੇਦਕਰ। ਪ੍ਰਸ਼ਨ 13ਵਾਂ, ਪੰਜਾਬ ਵਿੱਚੋਂ ਰਾਜ ਸਭਾ ਲਈ ਕਿੰਨੇ ਮੈਂਬਰ ਚੁਣੇ ਜਾਂਦੇ ਹਨ? ਰਾਜ ਸਭਾ ਲਈ ਤਾਂ 7 ਮੈਂਬਰ ਚੁਣੇ ਜਾਂਦੇ ਹਨ। ਅੱਗੇ ਹੈਗਾ ਕਿ ਸੁਪਰੀਮ ਕੋਰਟ ਨੂੰ ਵਿਸ਼ੇਸ਼ ਅਧਿਕਾਰ ਸੰਵਿਧਾਨ ਦੀ ਕਿਸ ਧਾਰਾ ਅਧੀਨ ਪ੍ਰਾਪਤ ਹੈ? ਤਾਂ ਇਸ ਦਾ ਉੱਤਰ ਹੈ ਧਾਰਾ 136। ਠੀਕ ਹੈ ਜੀ। ਅੱਗੇ ਬੱਚਿਓ ਜਿਹੜਾ ਸਵਾਲ ਆ ਤੁਹਾਨੂੰ ਜ਼ਰੂਰ ਆਉਂਦਾ ਹੋਵੇਗਾ, ਇਹ ਤੁਸੀਂ ਅਕਸਰ ਆਪਣੇ ਸਕੂਲ ਦੇ ਵਿੱਚ ਲਿਖਿਆ ਲੋਗੋ ਬਣਿਆ ਹੁੰਦਾ, ਇੱਕ ਲੜਕਾ ਇੱਕ ਲੜਕੀ ਪੈਨਸਲ ਦੇ ਉੱਪਰ ਬੈਠੇ ਹੁੰਦੇ ਆ, ਉਹਦੇ ਤੇ ਲਿਖਿਆ ਹੁੰਦਾ ਪੜ੍ਹੋ ਸਾਰੇ ਵਧੋ ਸਾਰੇ। ਠੀਕ ਹੈ, ਇਸ ਦਾ ਉਦੇਸ਼ ਮਤਲਬ ਲੋਗੋ ਕੀ ਆ? ਤਾਂ ਇਹ ਸਰਵ ਸਿੱਖਿਆ ਅਭਿਆਨ ਆ ਜਿਹੜਾ, ਉਸ ਦਾ ਇਹ ਸਲੋਗਨ ਆ ਪੜ੍ਹੋ ਸਾਰੇ ਵਧੋ ਸਾਰੇ। ਫਿਰ ਸਾਡੇ ਕੋਲੇ ਹੈਗਾ ਤੁਹਾਡਾ 14ਵਾਂ ਪ੍ਰਸ਼ਨ, ATM ਦਾ ਪੂਰਾ ਨਾਂ ਕੀ ਹੈ? ATM, ਠੀਕ ਹੈ, ਜਿਸ ਤੋਂ ਅਸੀਂ ਪੈਸੇ ਕਢਾਉਣੇ ਆ। ATM ਦਾ ਪੂਰਾ ਨਾਮ ਹੈਗਾ ਆਟੋਮੈਟਿਡ ਟੈਲਰ ਮਸ਼ੀਨ। ਠੀਕ ਹੈ, ਪਹਿਲੀ ਆਪਸ਼ਨ ਇਸ ਦੀ ਆਉਣੀ ਸੀ। ਫਿਰ ਬੱਚਿਓ ਸਾਡੇ ਕੋਲੇ ਅਗਲਾ ਭਾਗ ਆ ਗਿਆ ਆੜਾ। ਆੜਾ ਭਾਗ ਦੇ ਵਿੱਚ ਕੀ ਆ? ਖਾਲੀ ਸਥਾਨ ਭਰੋ। ਸਾਡੇ ਕੋਲੇ ਖਾਲੀ ਥਾਵਾਂ ਨੇ, ਅਸੀਂ ਇਹਨਾਂ ਨੂੰ ਭਰਨਾ ਹੈ। ਤਾਂ ਪਹਿਲੀ ਖਾਲੀ ਥਾਂ ਕੀ ਆ? ਪਹਿਲੀ ਥਾਂ ਖਾਲੀ ਥਾਂ ਦੇ ਵਿੱਚ ਹੈਗਾ ਬੱਚਿਓ ਕਿ ਬੈਂਕਾਂ ਦੀ ਮਲਕੀਅਤ ਅਤੇ ਕੰਟਰੋਲ ਸਰਕਾਰ ਦੇ ਹੱਥ ਹੁੰਦਾ। ਕਿਹੜੇ ਬੈਂਕਾਂ ਦੀ? ਉਹ ਹੁੰਦੇ ਨੇ ਪਬਲਿਕ ਬੈਂਕ, ਸਰਵਜਨਿਕ ਬੈਂਕ। ਤਾਂ ਪਬਲਿਕ ਬੈਂਕ ਹੁੰਦੇ ਨੇ ਜਿਹੜੇ, ਇਹਨਾਂ ਦਾ ਕੰਟਰੋਲ ਤੇ ਮਲਕੀਅਤ ਸਰਕਾਰ ਦੇ ਹੱਥ ਦੇ ਵਿੱਚ ਹੁੰਦੀ ਹੈ। ਅਗਲਾ ਪ੍ਰਸ਼ਨ ਹੈਗਾ ਕਿ ਪੂਰਬ ਵਿੱਚ ਜੈਂਤੀਆਂ ਪਹਾੜੀਆਂ ਤੋਂ ਲੈ ਕੇ ਪੱਛਮ ਵਿੱਚ ਗਾਰੋ ਪਹਾੜੀਆਂ ਤੱਕ ਖੇਤਰ ਵਿੱਚ ਕਿਹੜੇ ਕਬੀਲੇ ਦਾ ਰਾਜ ਸੀ? ਤਾਂ ਉਸ ਕਬੀਲੇ ਦਾ ਨਾਂ ਭਰਨਾ ਆਪਾਂ, ਤੇ ਇਹ ਕਬੀਲਾ ਸੀ ਬੱਚਿਓ ਖਾਸੀ ਕਬੀਲਾ। ਖਾਸੀ ਨੂੰ ਖਸੀਸ ਵੀ ਕਿਹਾ ਜਾਂਦਾ, ਖਾਸੀ ਕਬੀਲਾ ਸੀ।
ਅਗਲਾ ਪ੍ਰਸ਼ਨ ਹੈਗਾ ਸਾਡੇ ਕੋਲੇ ਤੀਜਾ, ਦੇਸੀ ਰਿਆਸਤਾਂ ਦੇ ਰਾਜੇ ਮਹਾਰਾਜੇ, ਠੀਕ ਆ, ਖਾਲੀ ਥਾਂ ਭਰਨੀ ਆ, ਲਘੂ ਉਦਯੋਗਾਂ ਦੁਆਰਾ ਤਿਆਰ ਕੀਤੀਆਂ ਵਸਤੂਆਂ ਦੀ ਵਰਤੋਂ ਕਰਦੇ ਸਨ। ਤਾਂ ਇੱਥੇ ਭਰਿਆ ਜਾਊਗਾ ਲਘੂ ਉਦਯੋਗ, ਜਿਹੜੇ ਛੋਟੇ ਉਦਯੋਗ ਹੁੰਦੇ ਨੇ ਉਹਨਾਂ ਦੁਆਰਾ ਤਿਆਰ ਕੀਤੀਆਂ ਵਸਤੂਆਂ ਦੀ ਵਰਤੋਂ ਕਰਦੇ ਸੀ। ਠੀਕ ਹੈ ਜੀ। ਅਗਲਾ ਹੈਗਾ, ਸੰਵਿਧਾਨ ਦੀ 42ਵੀਂ ਸੋਧ ਰਾਹੀਂ ਪ੍ਰਸਤਾਵਨਾ ਵਿੱਚ ਕਿਹੜੇ ਸ਼ਬਦ ਦਰਜ ਕੀਤੇ ਗਏ? ਤਾਂ ਉਹ ਸ਼ਬਦ ਸੀ ਅਖੰਡਤਾ ਤੇ ਏਕਤਾ। ਅਖੰਡਤਾ, ਅਖੰਡਤਾ ਅਤੇ ਏਕਤਾ। ਠੀਕ ਹੈ ਜੀ, ਇਹਦਾ ਉੱਤਰ ਆਏਗਾ ਅਖੰਡਤਾ ਤੇ ਏਕਤਾ। ਹੁਣ ਆਪਾਂ ਅੱਗੇ ਚੱਲਦੇ ਹਾਂ, ਸਹੀ ਤੇ ਗਲਤ ਚੁਣਦੇ ਹਾਂ। ਸਾਡੇ ਕੋਲੇ ਪਹਿਲਾ ਪ੍ਰਸ਼ਨ ਹੈਗਾ, ਐਂਥਰੇਸਾਈਟ ਕੋਲੇ ਦੀ ਸਭ ਤੋਂ ਵਧੀਆ ਕਿਸਮ ਹੈ। ਬਿਲਕੁਲ ਸਹੀ ਹੈ, ਕਿਉਂਕਿ ਇਹ ਸਭ ਤੋਂ ਵਧੀਆ ਕਿਸਮ ਹੈ। ਮੈਰੀਨਾ ਬੀਚ ਸਮੁੰਦਰੀ ਕਿਨਾਰਾ 10 ਕਿਲੋਮੀਟਰ ਲੰਬਾ ਹੈ। ਇਹ ਬੱਚਿਓ ਗਲਤ ਆ। ਤਾਂ ਇਹ ਗਲਤ ਕਿਉਂ ਆ? ਕਿਉਂਕਿ ਉਹ 6 ਕਿਲੋਮੀਟਰ ਲੰਬਾ, ਨਾ ਕਿ 10 ਕਿਲੋਮੀਟਰ। ਨਿਆਂਪਾਲਿਕਾ ਮੌਲਿਕ ਅਧਿਕਾਰਾਂ ਦੀ ਰੱਖਿਅਕ ਹੈ। ਬਿਲਕੁਲ ਸਹੀ ਹੈ, ਨਿਆਂਪਾਲਿਕਾ ਸਾਡੇ ਮੌਲਿਕ ਅਧਿਕਾਰਾਂ ਦੀ ਰੱਖਿਆ ਕਰਦੀ ਹੈ। ਸੰਵਿਧਾਨ ਅਨੁਸਾਰ ਧਰਮ, ਜਾਤ, ਰੰਗ, ਨਸਲ ਦੇ ਆਧਾਰ ਤੇ ਭੇਦਭਾਵ ਕੀਤਾ ਜਾ ਸਕਦਾ ਹੈ? ਨਹੀਂ ਕੀਤਾ ਜਾ ਸਕਦਾ, ਬਿਲਕੁਲ ਗਲਤ ਆ ਇਹ, ਕਿਉਂਕਿ ਸੰਵਿਧਾਨ ਕਹਿੰਦਾ ਕਿ ਧਰਮ ਦੇ, ਰੰਗ ਦੇ, ਜਾਤ ਦੇ ਆਧਾਰ ਤੇ ਕਿਸੇ ਨਾਲ ਕੋਈ ਭੇਦਭਾਵ ਨਹੀਂ ਕੀਤਾ ਜਾ ਸਕਦਾ। ਠੀਕ ਹੈ ਜੀ। ਅੱਗੇ ਹੈਗਾ ਬੱਚਿਓ ਸਾਡੇ ਕੋਲੇ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਇੱਕ ਜਾਂ ਦੋ, ਇੱਕ ਸ਼ਬਦ ਜਾਂ ਇੱਕ ਵਾਕ ਦੇ ਵਿੱਚ ਦਿਓ। ਹੁਣ ਕੀ ਹੈ ਪਹਿਲਾ ਪ੍ਰਸ਼ਨ, ਸਮੁੰਦਰ ਤੋਂ ਸਾਨੂੰ ਕੀ ਪ੍ਰਾਪਤ ਹੁੰਦਾ? ਸਮੁੰਦਰ ਤੋਂ ਸਾਨੂੰ ਪ੍ਰਾਪਤ ਹੁੰਦਾ ਭੋਜਨ, ਭਾਵ ਮੱਛੀਆਂ ਪ੍ਰਾਪਤ ਹੁੰਦੀਆਂ ਨੇ, ਸਿੱਪੀਆਂ, ਘੋਗੇ, ਹੋਰ ਇਹ ਬਹੁਤ ਸਾਰੀਆਂ ਚੀਜ਼ਾਂ ਪ੍ਰਾਪਤ ਹੁੰਦੀਆਂ ਨੇ, ਨਮਕ ਪ੍ਰਾਪਤ ਹੁੰਦਾ। ਤਾਂ ਇੱਕ ਵਾਕ ਦੇ ਵਿੱਚ ਹੀ ਉੱਤਰ ਦੇਣਾ ਸੀ ਤੁਸੀਂ। ਅਗਲਾ ਪ੍ਰਸ਼ਨ ਹੈਗਾ ਕਿ ਆਫਤ ਕਿਸ ਨੂੰ ਕਿਹਾ ਜਾਂਦਾ ਹੈ? ਜਦੋਂ ਕੋਈ ਬੱਚਿਓ ਸਮੱਸਿਆ ਭਿਆਨਕ ਰੂਪ ਧਾਰਨ ਕਰ ਜੇ ਤਾਂ ਉਸ ਨੂੰ ਆਫਤ ਕਿਹਾ ਜਾਂਦਾ ਹੈ। ਕੋਈ ਵੀ ਸਮੱਸਿਆ ਜਦੋਂ ਭਿਆਨਕ ਰੂਪ ਧਾਰਨ ਕਰ ਜਾਂਦੀ ਹੈ, ਠੀਕ ਹੈ, ਉਸ ਨੂੰ ਆਫਤ ਕਿਹਾ ਜਾਂਦਾ। ਜਿਵੇਂ ਕੋਈ ਭੁਚਾਲ ਆ ਜਾਂਦਾ ਗਾ, ਹੜ੍ਹ ਆ ਜਾਂਦੇ ਨੇ, ਇਹ ਕੁਦਰਤੀ ਆਫਤਾਂ ਨੇ, ਹੋਰ ਬਹੁਤ ਸਾਰੀਆਂ ਆਫਤਾਂ ਨੇ, ਜਿਹੜੀ ਛੋਟੀ ਜਿਹੀ ਸਮੱਸਿਆ ਜਦੋਂ ਵਿਕਰਾਲ ਬਣ ਜੇ ਤਾਂ ਆਫਤ ਬਣ ਜਾਂਦੀ ਹੈ। ਅੱਗੇ ਅੱਗੇ, ਭਾਰਤ ਵਿੱਚ ਸਭ ਤੋਂ ਪਹਿਲਾ ਛਾਪਾਖਾਨਾ ਕਦੋਂ ਸ਼ੁਰੂ ਕੀਤਾ ਗਿਆ ਸੀ? ਤਾਂ ਭਾਰਤ ਵਿੱਚ ਜਿਹੜਾ ਸਭ ਤੋਂ ਪਹਿਲਾ ਛਾਪਾਖਾਨਾ ਸੀ ਬੱਚਿਓ, ਉਹ ਸ਼ੁਰੂ ਕੀਤਾ ਗਿਆ ਸੀ 1557 ਦੇ ਵਿੱਚ। 1557 ਈਸਵੀ ਦੇ ਵਿੱਚ ਕਿਹਨੇ ਕੀਤਾ ਸੀ? ਇਹ ਪੁਰਤਗਾਲੀਆਂ ਦੁਆਰਾ ਕੀਤਾ ਗਿਆ ਸੀ। ਠੀਕ ਹੈ ਜੀ, ਪੁਰਤਗਾਲੀਆਂ ਦੁਆਰਾ। ਅੱਗੇ ਆ ਗਿਆ ਬੱਚਿਓ ਪ੍ਰਸ਼ਨ ਕਿ ਭਾਸ਼ਾਵਾਦ ਤੋਂ ਤੁਸੀਂ ਕੀ ਸਮਝਦੇ ਹੋ? ਭਾਸ਼ਾਵਾਦ ਦਾ ਮਤਲਬ ਇਹ ਹੁੰਦਾ ਕਿ ਜਦੋਂ ਕੋਈ ਵਿਅਕਤੀ ਭਾਸ਼ਾ ਦੇ ਆਧਾਰ ਤੇ ਆਪਣੇ ਆਪ ਨੂੰ ਉੱਤਮ ਸਮਝੇ, ਦੂਜੇ ਨੂੰ ਮਾੜਾ ਸਮਝੇ, ਉਸ ਨੂੰ ਭਾਸ਼ਾਵਾਦ ਕਿਹਾ ਜਾਂਦਾ।
ਜਿਵੇਂ ਕੋਈ ਆਪਣੀ ਭਾਸ਼ਾ ਨੂੰ ਵਡਿਆਉਂਦਾ ਗਾ, ਉਹ ਕਹਿੰਦਾ ਮੇਰੀ ਭਾਸ਼ਾ ਚੰਗੀ ਆ, ਦੂਜੇ ਦੀ ਭਾਸ਼ਾ ਮਾੜੀ ਆ, ਤੇ ਇਸ ਨੂੰ ਭਾਸ਼ਾਵਾਦ ਕਿਹਾ ਜਾਂਦਾ। ਇਸੇ ਤਰ੍ਹਾਂ ਹੀ ਪ੍ਰਾਂਤਵਾਦ ਸ਼ਬਦ ਆ, ਜਦੋਂ ਕੋਈ ਬੰਦਾ ਆਪਣੇ ਪ੍ਰਾਂਤ ਨੂੰ, ਆਪਣੇ ਰਾਜ ਨੂੰ ਚੰਗਾ, ਦੂਜੇ ਰਾਜਾਂ ਨੂੰ ਮਾੜਾ ਸਮਝੇ, ਤਾਂ ਉਹ ਉਹਦੇ ਆਧਾਰ ਤੇ ਕੋਈ ਝਗੜਾ ਕਰੇ ਤਾਂ ਉਸ ਨੂੰ ਪ੍ਰਾਂਤਵਾਦ ਕਿਹਾ ਜਾਂਦਾ। ਭਾਸ਼ਾਵਾਦ ਦਾ ਮਤਲਬ ਜਿਵੇਂ ਆਪਾਂ ਪੰਜਾਬੀ ਆ, ਆਪਾਂ ਸੋਚੀਏ ਸਾਡੀ ਪੰਜਾਬੀ ਆ ਜਿਹੜੀ ਉਹ ਸਰਬਉੱਚ ਆ, ਦੂਜੀਆਂ ਭਾਸ਼ਾਵਾਂ ਨੂੰ ਅਸੀਂ ਨਫ਼ਰਤ ਕਰੀਏ, ਤਾਂ ਇਸ ਨੂੰ ਭਾਸ਼ਾਵਾਦ ਕਹਿੰਦੇ ਨੇ। ਠੀਕ ਹੈ ਜੀ। ਅੱਗੇ ਆ ਗਿਆ ਬੱਚਿਓ ਸਾਡੇ ਕੋਲੇ ਭਾਗ ਈੜੀ। ਭਾਗ ਈੜੀ ਦੇ ਵਿੱਚ ਕੀ ਹੈ? 30 ਤੋਂ 50 ਸ਼ਬਦਾਂ ਦੇ ਵਿੱਚ ਉੱਤਰ ਦੇਣਾ ਸੀ ਤੇ ਦੋ ਪ੍ਰਸ਼ਨ ਹੀ ਕਰਨੇ ਨੇ, ਠੀਕ ਆ। ਪਹਿਲਾ ਪ੍ਰਸ਼ਨ ਹੈਗਾ ਸਾਧਨਾਂ ਦੀ ਸਹੀ ਸਾਂਭ, ਸਾਂਭ ਸਾਂਭ ਇੱਥੇ ਸਾਂਭ ਆਉਣਾ ਚਾਹੀਦਾ ਸੀ। ਸਾਂਭ ਸੰਭਾਲ ਕਿਵੇਂ ਹੋ ਸਕਦੀ ਹੈ? ਸਾਧਨਾਂ ਦੀ ਸਹੀ ਸਾਂਭ ਸੰਭਾਲ। ਸਾਧਨਾਂ ਦੀ ਸਾਂਭ ਸੰਭਾਲ ਬੱਚਿਓ ਦੇਖੋ ਜ਼ਰੂਰੀ ਆ। ਜਿੰਨੇ ਵੀ ਸਾਡੇ ਕੋਲੇ ਸਾਧਨ ਉਪਲਬਧ ਨੇ, ਚਾਹੇ ਉਹ ਕੁਦਰਤੀ ਸਾਧਨ ਨੇ, ਚਾਹੇ ਕੋਈ ਹੋਰ ਸਾਧਨ ਨੇ, ਉਹਨਾਂ ਦੀ ਸਾਂਭ ਸੰਭਾਲ ਜ਼ਰੂਰੀ ਆ। ਕਿਵੇਂ ਕਰ ਸਕਦੇ ਆ? ਇੱਕ ਤਾਂ ਦੇਖੋ ਇਹ ਆ ਵੀ ਸਾਧਨਾਂ ਦੀ ਸਾਂਭ ਸੰਭਾਲ ਦੇ ਪ੍ਰਤੀ ਸਾਨੂੰ ਪਤਾ ਹੋਣਾ ਚਾਹੀਦਾ, ਦੂਜਿਆਂ ਨੂੰ ਵੀ ਅਸੀਂ ਇਸ ਦਾ ਜਾਗਰੂਕ ਕਰੀਏ। ਫਿਰ ਜਿਹੜੇ ਸਾਧਨ ਸਾਡੇ ਦੁਬਾਰਾ ਵਰਤੋਂ ਚ ਆਉਣ ਵਾਲੇ ਨੇ, ਅਸੀਂ ਉਹਨਾਂ ਨੂੰ ਦੁਬਾਰਾ ਵਰਤੋਂ ਦੇ ਵਿੱਚ ਲੈ ਕੇ ਆਈਏ। ਫਿਰ ਅਸੀਂ ਉਹਨਾਂ ਦੀ ਲੋੜੀਂਦੀ ਵਰਤੋਂ ਕਰੀਏ, ਫਾਲਤੂ ਵਰਤੋਂ ਨਾ ਕਰੀਏ। ਇਸ ਤਰੀਕੇ ਨਾਲ ਸਾਧਨਾਂ ਦੀ ਸਾਂਭ ਸੰਭਾਲ ਹੋ ਸਕਦੀ ਹੈ। ਰੇਸ਼ੇ ਦੀ ਲੰਬਾਈ ਦੇ ਆਧਾਰ ਤੇ ਕਪਾਹ ਕਿਹੜੀਆਂ-ਕਿਹੜੀਆਂ ਕਿਸਮਾਂ ਦੀ ਹੁੰਦੀ ਹੈ? ਤਿੰਨ ਕਿਸਮਾਂ ਦੀ ਹੁੰਦੀ ਹੈ: ਲੰਬੇ ਰੇਸ਼ੇ ਵਾਲੀ, ਦਰਮਿਆਨੇ ਰੇਸ਼ੇ ਵਾਲੀ ਤੇ ਛੋਟੇ ਰੇਸ਼ੇ ਵਾਲੀ। ਤੀਜਾ ਪ੍ਰਸ਼ਨ ਕੀ ਹੈ? ਪੁਸਤਕਾਂ ਇਤਿਹਾਸਿਕ ਸਰੋਤ ਦੇ ਰੂਪ ਵਿੱਚ ਸਾਡੀ ਕਿਵੇਂ ਸਹਾਇਤਾ ਕਰਦੀਆਂ ਨੇ? ਦੇਖੋ ਬੱਚਿਓ, ਜਿਹੜੀਆਂ ਪੁਸਤਕਾਂ ਨੇ ਉਹ ਇਤਿਹਾਸਿਕ ਸਰੋਤ ਦੇ ਰੂਪ ਦੇ ਵਿੱਚ ਸਾਡੀ ਮਦਦ ਕਰਦੀਆਂ ਨੇ। ਕਿਉਂ ਕਰਦੀਆਂ ਨੇ? ਕਿਉਂਕਿ ਜਦੋਂ ਇਹ ਪੁਸਤਕਾਂ, ਇਤਿਹਾਸਿਕ ਪੁਸਤਕਾਂ ਲਿਖੀਆਂ ਜਾਂਦੀਆਂ ਨੇ, ਇੱਥੇ ਛਾਪਾਖਾਨਾ ਲੱਗਿਆ, ਇਤਿਹਾਸਿਕ ਪੁਸਤਕਾਂ ਲਿਖੀਆਂ ਗਈਆਂ, ਉਸ ਟਾਈਮ ਦਾ ਜਿਹੜਾ ਇਤਿਹਾਸ ਆ ਉਹਨਾਂ ਪੁਸਤਕਾਂ ਦੇ ਵਿੱਚ ਦਰਜ ਆ। ਜਦੋਂ ਅਸੀਂ ਉਹ ਪੁਸਤਕਾਂ ਪੜ੍ਹਦੇ ਹਾਂ ਤਾਂ ਸਾਨੂੰ ਉਸ ਟਾਈਮ ਦੇ ਇਤਿਹਾਸ ਦਾ ਪਤਾ ਲੱਗਦਾ। ਇਸ ਕਰਕੇ ਉਹ ਪੁਸਤਕਾਂ ਨੇ ਜਿਹੜੀਆਂ ਸਾਡੀ ਮਦਦ ਕਰਦੀਆਂ ਨੇ ਇਤਿਹਾਸ ਨੂੰ ਜਾਣਨ ਦੇ ਵਾਸਤੇ, ਇਤਿਹਾਸ ਦਾ ਉਹ ਸਰੋਤ ਨੇ। ਅੱਗੇ ਹੈਗਾ ਬੱਚਿਓ, ਨਾਮਧਾਰੀ ਅੰਦੋਲਨ ਦੀ ਸਥਾਪਨਾ ਕਦੋਂ, ਕਿੱਥੇ ਤੇ ਕਿਸ ਦੁਆਰਾ ਕੀਤੀ ਗਈ? ਤਾਂ ਨਾਮਧਾਰੀ ਅੰਦੋਲਨ ਦੀ ਸਥਾਪਨਾ ਬੱਚਿਓ ਕੀਤੀ ਗਈ ਸੀ ਬਾਬਾ ਰਾਮ ਸਿੰਘ ਕੂਕਾ ਜੀ ਨੇ ਕੀਤੀ ਸੀ, 1857 ਦੇ ਵਿੱਚ ਕੀਤੀ ਸੀ ਤੇ ਭੈਣੀ ਸਾਹਿਬ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਕੀਤੀ ਸੀ। ਠੀਕ ਹੈ ਜੀ। ਬਾਬਾ ਰਾਮ ਸਿੰਘ ਕੂਕਾ ਜੀ ਨੇ 1857 ਦੇ ਵਿੱਚ ਤੇ ਭੈਣੀ ਸਾਹਿਬ ਦੇ ਵਿੱਚ। ਠੀਕ ਹੈ ਜੀ। ਅਗਲਾ ਪ੍ਰਸ਼ਨ ਹੈਗਾ ਕਿ ਭਾਰਤ ਵਿੱਚ ਨਿਆਂਪਾਲਿਕਾ ਨੂੰ ਸੁਤੰਤਰ ਤੇ ਨਿਰਪੱਖ ਕਿਵੇਂ ਬਣਾਇਆ ਗਿਆ ਹੈ? ਜਿਹੜੀ ਨਿਆਂਪਾਲਿਕਾ ਹੈਗੀ ਉਸ ਨੂੰ ਸੰਵਿਧਾਨ ਨੇ ਵਾਧੂ ਹੱਕ ਦਿੱਤੇ ਹੋਏ ਨੇ, ਸੰਵਿਧਾਨ ਦੇ ਦੁਆਰਾ ਹੀ ਉਸ ਨੂੰ ਸੁਤੰਤਰ ਬਣਾਇਆ ਗਿਆ। ਇਸ ਤੋਂ ਇਲਾਵਾ ਜਿਹੜੇ ਉਸਦੇ ਅਧਿਕਾਰੀ ਨੇ, ਜੱਜ ਨੇ, ਉਹਨਾਂ ਦੀਆਂ ਜਿਹੜੀਆਂ ਤਨਖਾਹਾਂ ਨੇ ਜਾਂ ਹੋਰ ਸਾਰੀਆਂ ਚੀਜ਼ਾਂ ਨੇ ਬਾਕੀ ਅਧਿਕਾਰੀਆਂ ਤੋਂ ਵੱਖਰੀਆਂ ਨੇ। ਇਸ ਕਰਕੇ ਨਿਆਂਪਾਲਿਕਾ ਨੂੰ ਸੁਤੰਤਰ ਬਣਾਇਆ ਗਿਆ ਸੰਵਿਧਾਨ ਦੇ ਦੁਆਰਾ ਵਿਸ਼ੇਸ਼ ਆਫਰਾਂ ਦੇ ਕੇ। ਅੱਗੇ ਆ ਗਿਆ ਭਾਈ, ਸੰਸਦੀ ਸਰਕਾਰ ਦੀਆਂ ਪ੍ਰਮੁੱਖ ਵਿਸ਼ੇਸ਼ਤਾਵਾਂ ਲਿਖੋ।
ਸੰਸਦੀ ਸਰਕਾਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਨੇ ਬੱਚਿਓ, ਦੇਖੋ, ਇੱਕ ਤਾਂ ਇਹ ਆ ਕਿ ਇਸ ਦੀ ਅਗਵਾਈ ਆ ਜਿਹੜੀ ਉਹ ਪ੍ਰਧਾਨ ਮੰਤਰੀ ਜੀ ਕਰਦੇ ਨੇ। ਦੂਜਾ ਇਹ ਆ ਵੀ ਜਿਹੜੇ ਇਸ ਦੇ ਵਿੱਚ ਵਿਰੋਧੀ ਦਲ ਹੁੰਦਾ, ਵਿਰੋਧੀ ਧਿਰ ਹੁੰਦੀ ਆ, ਉਸ ਨੂੰ ਕਾਨੂੰਨੀ ਮਾਨਤਾ ਮਿਲੀ ਹੁੰਦੀ ਹੈ। ਇਸ ਤੋਂ ਇਲਾਵਾ ਕਾਰਜਪਾਲਿਕਾ ਤੇ ਵਿਧਾਨ ਪਾਲਿਕਾ ਦੇ ਵਿੱਚ ਜਿਹੜਾ ਗੂੜ੍ਹਾ ਸੰਬੰਧ ਹੁੰਦਾ ਗਾ, ਤਾਂ ਇਹ ਸੰਸਦੀ ਸਰਕਾਰ ਦੀਆਂ ਮੁੱਖ ਵਿਸ਼ੇਸ਼ਤਾਵਾਂ ਨੇ। ਠੀਕ ਹੈ ਜੀ। ਫਿਰ ਹੈਗੇ ਨੇ ਬੱਚਿਓ ਸਾਡੇ ਕੋਲੇ ਭਾਗ ਸੱਸਾ, ਜਿਨ੍ਹਾਂ ਦਾ ਉੱਤਰ ਅਸੀਂ 80 ਤੋਂ 100 ਸ਼ਬਦਾਂ ਦੇ ਵਿੱਚ ਦੇਣਾ ਤੇ 5 ਅੰਕ ਦਾ ਇੱਕ ਪ੍ਰਸ਼ਨ ਆ। ਠੀਕ ਆ, ਇਸ ਤੇ ਆਪਾਂ ਕੋਈ ਚਰਚਾ ਨਹੀਂ ਕਰਾਂਗੇ ਕਿਉਂਕਿ ਇਹ ਜ਼ਿਆਦਾ ਆਬਜੈਕਟਿਵ ਆ ਗਏ। ਤਾਂ ਉਸ ਤੋਂ ਬਾਅਦ ਸਰੋਤ ਆਧਾਰਿਤ ਪ੍ਰਸ਼ਨ ਨੇ ਸਾਡੇ ਕੋਲੇ। ਸਾਡੇ ਕੋਲੇ ਬੱਚਿਓ ਕੀ ਹੈ? ਇੱਕ ਪੈਰਾ ਗਾ। ਆਪਾਂ ਪੈਰਾ ਪੜਾਂਗੇ ਤੇ ਪੈਰੇ ਤੋਂ ਬਾਅਦ ਇਸ ਦੇ ਵਿੱਚੋਂ ਪ੍ਰਸ਼ਨ ਨੇ। ਤਾਂ ਪੈਰੇ ਦੇ ਵਿੱਚ ਕੀ ਹੈ? ਕਾਲੀ ਮਿੱਟੀ ਵਿੱਚ ਨਾਈਟ੍ਰੋਜਨ, ਫਾਸਫੋਰਸ ਤੇ ਜੀਵਾਂਸ਼ਾਂ ਦੀ ਘਾਟ ਹੁੰਦੀ ਹੈ, ਪਰ ਲੋਹਾ, ਐਲੂਮੀਨੀਅਮ, ਪੋਟਾਸ਼, ਚੂਨਾ, ਮੈਗਨੀਸ਼ੀਅਮ ਜਿਹੇ ਤੱਤ ਭਾਰੀ ਮਾਤਰਾ ਵਿੱਚ ਮਿਲਦੇ ਹਨ। ਇਹ ਮਿੱਟੀ ਜਵਾਲਾਮੁਖੀ ਲਾਵੇ ਦੇ ਫਟਣ ਤੋਂ ਬਾਅਦ ਅੱਗ ਦੀਆਂ ਚਟਾਨਾਂ ਦੇ ਟੁੱਟਣ ਤੋਂ ਬਾਅਦ ਬਣਦੀ ਹੈ। ਇਸ ਵਿੱਚ ਲੋਹੇ ਅਤੇ ਐਲੂਮੀਨੀਅਮ ਦੀ ਮਾਤਰਾ ਜ਼ਿਆਦਾ ਹੋਣ ਕਰਕੇ ਰੰਗ ਕਾਲਾ ਹੁੰਦਾ ਹੈ। ਕਾਲਾ ਰੰਗ ਤਾਂ ਹੁੰਦਾ, ਲੋਹੇ ਤੇ ਐਲੂਮੀਨੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਇਸ ਵਿੱਚ ਬਲਾਸਟ ਤੇ ਚੀਕਣੀ ਮਿੱਟੀ ਦੇ ਅੰਸ਼ ਜ਼ਿਆਦਾ ਹੋਣ ਕਰਕੇ ਇਸ ਨੂੰ ਰੇਂਗੁਰ ਮਿੱਟੀ ਵੀ ਕਿਹਾ ਜਾਂਦਾ ਹੈ। ਇਸ ਮਿੱਟੀ ਦੀ ਹੇਠਲੀ ਤਹਿ ਵਿੱਚ ਚੂਨੇ ਦੇ ਪਥਰੀਲੇ ਅੰਸ਼ ਮਿਲਣ ਕਰਕੇ ਇਹ ਪਾਣੀ ਨੂੰ ਦੇਰ ਤੱਕ ਸਾਂਭ ਕੇ ਰੱਖਦੀ ਹੈ। ਇਹ ਮਿੱਟੀ ਬਹੁਤ ਉਪਜਾਊ ਹੋਣ ਕਰਕੇ ਵਪਾਰਕ ਫਸਲਾਂ ਪੈਦਾ ਕਰਨ ਲਈ ਬਹੁਤ ਫਾਇਦੇਮੰਦ ਸਾਬਤ ਹੁੰਦੀ ਹੈ। ਇਸ ਕਰਕੇ ਇਹਨਾਂ ਵਿੱਚ ਗੰਨਾ, ਅਲਸੀ, ਸੂਰਜਮੁਖੀ, ਬਾਜਰਾ, ਕਪਾਹ ਅਜਿਹੀਆਂ ਫਸਲਾਂ ਦਾ ਭਰਪੂਰ ਝਾੜ ਲਿਆ ਜਾਂਦਾ ਹੈ। ਕਪਾਹ ਦੀ ਪੈਦਾਵਾਰ ਜ਼ਿਆਦਾ ਹੋਣ ਕਰਕੇ ਅਤੇ ਇਸ ਦਾ ਰੰਗ ਕਾਲਾ ਹੋਣ ਕਰਕੇ ਕਈ ਵਾਰ ਇਸ ਮਿੱਟੀ ਨੂੰ ਕਪਾਹੀ ਕਾਲੀ ਮਿੱਟੀ ਵੀ ਕਿਹਾ ਜਾਂਦਾ ਹੈ। ਠੀਕ ਹੈ ਜੀ। ਤਾਂ ਪਹਿਲਾ ਪ੍ਰਸ਼ਨ ਕੀ ਹੈ ਬੱਚਿਓ? ਪਹਿਲਾ ਪ੍ਰਸ਼ਨ ਹੈਗਾ ਸਾਡੇ ਕੋਲੇ, ਕਾਲੀ ਮਿੱਟੀ ਵਿੱਚ ਕਿਹੜੇ ਤੱਤ ਜ਼ਿਆਦਾ ਮਾਤਰਾ ਵਿੱਚ ਪਾਏ ਜਾਂਦੇ ਹਨ? ਤਾਂ ਕਾਲੀ ਮਿੱਟੀ ਵਿੱਚ ਕਿਹੜੇ ਤੱਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੇ ਨੇ? ਆਹ ਤੱਤਾਂ ਦੀ ਘਾਟ ਹੁੰਦੀ ਹੈ, ਆਹ ਜ਼ਿਆਦਾ ਮਾਤਰਾ 'ਚ ਹੁੰਦੇ ਨੇ। ਕਿਹੜਾ? ਲੋਹਾ, ਐਲੂਮੀਨੀਅਮ, ਪੋਟਾਸ਼, ਚੂਨਾ ਅਤੇ ਮੈਗਨੀਸ਼ੀਅਮ। ਤਾਂ ਇਹ ਪੰਜ ਤੱਤ ਤੁਸੀਂ ਇਸ ਤੇ ਲਿਖਣੇ ਸੀ। ਕਾਲੀ ਮਿੱਟੀ ਦਾ ਨਿਰਮਾਣ ਕਿਵੇਂ ਹੁੰਦਾ ਹੈ? ਕਾਲੀ ਮਿੱਟੀ ਦਾ ਨਿਰਮਾਣ ਪਤਾ, ਜਦੋਂ ਜਵਾਲਾਮੁਖੀ ਫਟਦਾ, ਜਵਾਲਾਮੁਖੀ ਫਟਣ ਤੋਂ ਬਾਅਦ ਅੱਗ ਦੀਆਂ ਚਟਾਨਾਂ ਦੇ ਟੁੱਟਣ ਨਾਲ ਬਣਦੀ ਹੈ। ਠੀਕ ਹੈ, ਜਵਾਲਾਮੁਖੀ ਲਾਵੇ ਦੇ ਫਟਣ ਤੋਂ ਬਾਅਦ, ਅੱਗ ਦੀਆਂ ਚਟਾਨਾਂ ਦੇ ਟੁੱਟਣ ਤੋਂ ਬਾਅਦ ਬਣਦੀ ਹੈ। ਇਹ ਮਿੱਟੀ ਦਾ ਨਿਰਮਾਣ ਇਸ ਤਰੀਕੇ ਨਾਲ ਹੁੰਦਾ। ਕਾਲੀ ਮਿੱਟੀ ਵਿੱਚ ਕਿਹੜੀਆਂ ਫਸਲਾਂ ਵੱਧ ਉਗਾਈਆਂ ਜਾਂਦੀਆਂ ਹਨ? ਕਾਲੀ ਮਿੱਟੀ ਵਿੱਚ ਇਹ ਫਸਲਾਂ ਵੱਧ ਉਗਾਈਆਂ ਜਾਂਦੀਆਂ ਨੇ: ਗੰਨਾ, ਅਲਸੀ, ਸੂਰਜਮੁਖੀ, ਬਾਜਰਾ, ਕਪਾਹ। ਇਹ ਫਸਲਾਂ ਇਸ 'ਚ ਵੱਧ ਉਗਾਈਆਂ ਜਾਂਦੀਆਂ ਨੇ। ਕਾਲੀ ਮਿੱਟੀ ਨੂੰ ਹੋਰ ਕਿਹੜੇ ਨਾਮ ਨਾਲ ਜਾਣਿਆ ਜਾਂਦਾ ਹੈ? ਕਾਲੀ ਮਿੱਟੀ ਨੂੰ ਦੋ ਨਾਵਾਂ ਨਾਲ ਜਾਣਿਆ ਜਾਂਦਾ। ਇੱਕ ਤਾਂ ਇਹ ਆ ਗਿਆ, ਇੱਕ ਤਾਂ ਆ ਗਿਆ ਰੇਂਗੁਰ ਮਿੱਟੀ, ਇੱਕ ਇਹਨਾਂ ਨੂੰ ਕਿਹਾ ਜਾਂਦਾ ਕਪਾਹੀ ਕਾਲੀ ਮਿੱਟੀ।
ਠੀਕ ਹੈ, ਕਪਾਹੀ ਕਾਲੀ ਮਿੱਟੀ ਤੇ ਰੇਂਗੁਰ ਮਿੱਟੀ ਦੇ ਨਾਂ ਨਾਲ ਜਾਣਿਆ ਜਾਂਦਾ। ਕਾਲੀ ਮਿੱਟੀ ਦਾ ਰੰਗ ਕਾਲਾ ਹੋਣ ਦਾ ਕਾਰਨ ਕੀ ਹੈ? ਕਾਲਾ ਹੋਣ ਦਾ ਕਾਰਨ ਸਾਨੂੰ ਪੈਰੇ ਦੇ ਵਿੱਚ ਇੱਥੋਂ ਪਤਾ ਲੱਗਿਆ ਸੀ ਕਿ ਇਸ ਦਾ ਰੰਗ ਕਾਲਾ ਕਿਉਂ ਆਗਾ। ਇਸ ਪੈਰੇ ਦੇ ਵਿੱਚੋਂ ਆਪਾਂ ਲੱਭਦੇ ਹਾਂ ਆਸੀ। ਇਸ ਵਿੱਚ ਲੋਹੇ ਅਤੇ ਐਲੂਮੀਨੀਅਮ ਦੀ ਮਾਤਰਾ ਜ਼ਿਆਦਾ ਹੁੰਦੀ ਹੈ, ਇਸ ਕਰਕੇ ਇਸ ਦਾ ਰੰਗ ਕਾਲਾ। ਇਸ ਦੇ ਵਿੱਚ ਲੋਹੇ ਦੀ ਅਤੇ ਐਲੂਮੀਨੀਅਮ ਦੀ ਮਾਤਰਾ ਹੈਗੀ ਜਿਹੜੀ ਉਹ ਜ਼ਿਆਦਾ ਹੁੰਦੀ ਹੈ, ਤਾਂ ਕਰਕੇ ਇਸ ਮਿੱਟੀ ਦਾ ਰੰਗ ਕਾਲਾ ਹੁੰਦਾ। ਠੀਕ ਹੈ ਬੱਚਿਓ। ਅੱਛਾ, ਉਸ ਤੋਂ ਬਾਅਦ ਬੱਚਿਓ ਤੁਹਾਡੇ ਕੋਲੇ ਹੈਗਾ ਨਾ ਨਕਸ਼ਾ। ਠੀਕ ਆ, ਸਾਰਾ ਪੇਪਰ ਆਪਣਾ ਹੱਲ ਹੋ ਗਿਆ। ਹੁਣ ਨਕਸ਼ੇ ਦੇ ਵਿੱਚ ਕੀ ਅਸੀਂ ਕੋਈ 10 ਸਥਾਨ ਦਿਖਾਉਣੇ ਆ, ਇੱਕ ਅੰਕ ਦਾ ਇੱਕ ਸਥਾਨ ਆ। ਤਾਂ 10 ਅੰਕ ਇਹਦੇ ਵਿੱਚ ਜਲੋੜ ਮਿੱਟੀ ਦਾ ਖੇਤਰ ਦਿਖਾ ਸਕਦੇ ਸੀ। ਜਲੋੜ ਮਿੱਟੀ ਦਾ ਖੇਤਰ ਮਤਲਬ ਪੰਜਾਬ ਦੇ ਵਿੱਚ ਆਪਣੇ ਜਲੋੜ ਮਿੱਟੀ ਪਾਈ ਜਾ ਸਕਦੀ ਹੈ, ਪਾਈ ਜਾਂਦੀ ਹੈ, ਤਾਂ ਇਹ ਤੁਸੀਂ ਦਿਖਾ ਸਕਦੇ ਸੀ। ਬਾਕੀ ਤੇ ਵੀ ਆਪਾਂ ਚਰਚਾ ਕਰਦੇ ਹਾਂ। ਗੰਗਾ ਦਰਿਆ, ਸਦਾਬਹਾਰ ਜੰਗਲਾਂ ਵਾਲਾ ਇੱਕ ਖੇਤਰ, ਕੱਚਾ ਲੋਹਾ ਖੇਤਰ, ਸੋਨਾ ਖੇਤਰ, ਤਾਂਬਾ ਖੇਤਰ, ਮੈਗਨੀਜ਼ ਖੇਤਰ, ਕਪਾਹ ਖੇਤਰ, ਚਾਵਲ ਖੇਤਰ, ਪਟਸਨ ਖੇਤਰ, ਸਥਾਈ ਬੰਦੋਬਸਤ ਵਾਲਾ ਇੱਕ ਰਾਜ, ਸੂਤੀ ਕੱਪੜੇ ਦਾ ਪਹਿਲਾ ਕਾਰਖਾਨਾ, ਚਾਹ ਦਾ ਪਹਿਲਾ ਬਾਗ, Marina Beach, Gateway of India. ਤਾਂ ਇਹਦੇ ਵਿੱਚੋਂ ਕੁਛ ਕੁ ਚੀਜ਼ਾਂ ਨੇ, ਮੈਂ ਤੁਹਾਨੂੰ ਲੈ ਕੇ ਜਾਣਾ ਬੱਚਿਓ ਸਿੱਧਾ ਨਕਸ਼ੇ ਦੇ ਉੱਪਰ, ਤੇ ਉਸ ਤੇ ਆਪਾਂ ਇਹਨਾਂ ਦੇ ਵਿੱਚੋਂ ਦੇਖਦੇ ਹਾਂ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਨੇ ਸਾਡੇ ਕੋਲ। ਸਭ ਤੋਂ ਪਹਿਲਾਂ ਹੈਗਾ ਸਾਡੇ ਕੋਲ ਜਲੋੜੀ ਮਿੱਟੀ ਵਾਲਾ ਖੇਤਰ। ਤਾਂ ਜਲੋੜੀ ਮਿੱਟੀ ਵਾਲੇ ਖੇਤਰ ਦੇ ਵਿੱਚ ਬੱਚਿਓ ਅਸੀਂ ਦਿਖਾ ਆ, ਮੈਂ ਤੁਹਾਡਾ ਇੱਕ ਲਿਆ ਗਾ ਨਕਸ਼ਾ ਜਿਹੜਾ ਵੈਸੇ ਭਾਰਤ ਦੇ ਗੁਆਂਢੀ ਰਾਜਾਂ ਦਾ, ਪਰੰਤੂ ਇਹਦੇ ਵਿੱਚ ਜਲੋੜੀ ਮਿੱਟੀ ਵਾਲਾ ਖੇਤਰ ਬੱਚਿਓ ਜਿਸ ਤਰ੍ਹਾਂ ਪੰਜਾਬ ਆ, ਪੰਜਾਬ ਹਰਿਆਣਾ, ਇੱਥੇ ਤੁਸੀਂ ਆਹ ਸਥਾਨ ਤੇ ਦਿਖਾ ਸਕਦੇ ਹੋ। ਠੀਕ ਹੈ ਜੀ। ਦੂਸਰਾ ਪ੍ਰਸ਼ਨ ਹੈਗਾ ਗੰਗਾ ਦਰਿਆ। ਗੰਗਾ ਦਰਿਆ ਅਸੀਂ ਦਿਖਾਉਣਾ, ਗੰਗਾ ਦਰਿਆ ਕਿੱਥੋਂ ਦਿਖਾ, ਗੰਗਾ ਦਰਿਆ ਇੱਥੋਂ ਜੇ ਨਿਕਲਦਾ, ਇਹ ਇੱਧਰ ਗੰਗਾ ਦਰਿਆ ਇੱਥੇ ਦਿਖਾ ਸਕਦੇ ਹੋ। ਠੀਕ ਹੈ ਜੀ। ਤੀਜਾ ਕੀ ਆ? ਸਦਾਬਹਾਰ ਜੰਗਲਾਂ ਵਾਲਾ ਇੱਕ ਖੇਤਰ। ਸਦਾਬਹਾਰ ਜੰਗਲਾਂ ਵਾਲਾ ਆਹ ਸਾਰਾ ਇਲਾਕਾ ਨਾ ਜਿਹੜਾ ਸਦਾਬਹਾਰ ਜੰਗਲਾਂ ਵਾਲਾ ਖੇਤਰ, ਇਸ ਨੂੰ ਤੁਸੀਂ ਸਦਾਬਹਾਰ ਜੰਗਲਾਂ ਵਾਲਾ ਖੇਤਰ ਦਿਖਾ ਸਕਦੇ ਸੀ। ਠੀਕ ਹੈ ਜੀ। ਫਿਰ ਹੈਗਾ ਕੱਚਾ ਲੋਹਾ ਖੇਤਰ, ਸੋਨਾ ਖੇਤਰ, ਤਾਂਬਾ ਖੇਤਰ ਤੇ ਮੈਗਨੀਜ਼ ਖੇਤਰ। ਹੁਣ ਆਪਾਂ ਚਰਚਾ ਕਰਦੇ ਹਾਂ ਇਹਨਾਂ ਤੇ। ਤਾਂ ਬੱਚਿਓ ਜਿਹੜਾ ਆਹ ਖੇਤਰ ਆ ਨਾ, ਇਹਦੇ 'ਚ ਇਹ ਸਾਰੀਆਂ ਚੀਜ਼ਾਂ ਇੱਥੇ ਜੇ ਮਿਲਦੀਆਂ ਨੇ, ਤਾਂ ਤੁਸੀਂ ਇੱਥੇ ਕਿਤੇ ਵੀ ਦਿਖਾ ਸਕਦੇ ਸੀਗੇ ਇਸ ਨੂੰ, ਮਤਲਬ ਕੱਚਾ ਲੋਹਾ ਖੇਤਰ, ਸੋਨਾ ਖੇਤਰ, ਤਾਂਬਾ ਖੇਤਰ, ਮੈਗਨੀਜ਼ ਖੇਤਰ। ਠੀਕ ਆ। ਅੱਗੇ ਸਾਡੇ ਕੋਲ ਹੈਗਾ ਕਪਾਹ ਖੇਤਰ। ਕਪਾਹ ਜ਼ਿਆਦਾਤਰ ਮਹਾਰਾਸ਼ਟਰ ਦੇ ਵਿੱਚ ਪਾਈ ਜਾਂਦੀ ਆ, ਤਾਂ ਆਪਾਂ ਦਿਖਾ ਸਕਦੇ ਸੀ ਇੱਥੇ ਆ ਕਪਾਹ ਖੇਤਰ। ਠੀਕ ਹੈ ਜੀ। ਕਪਾਹ ਖੇਤਰ ਤੋਂ ਬਾਅਦ ਸਾਡੇ ਕੋਲੇ ਹੈਗਾ ਚਾਵਲ ਖੇਤਰ। ਚਾਵਲ ਆ ਜਿਹੜਾ ਪੱਛਮੀ ਬੰਗਾਲ 'ਚ ਜ਼ਿਆਦਾ ਹੁੰਦਾ, ਤਾਂ ਅਸੀਂ ਇੱਥੇ ਅਸੀਂ ਦਿਖਾ ਸਕਦੇ ਹਾਂ ਚਾਵਲ ਵਾਲਾ ਖੇਤਰ। ਠੀਕ ਹੈ ਜੀ, ਚਾਵਲ ਖੇਤਰ ਤੋਂ ਬਾਅਦ ਸਾਡੇ ਕੋਲ ਹੈਗਾ ਪਟਸਨ ਖੇਤਰ, ਸਥਾਈ ਬੰਦੋਬਸਤ ਵਾਲਾ ਇੱਕ ਰਾਜ, ਕੋਈ ਵੀ ਰਾਜ। ਇੱਥੇ ਹੀ ਬੱਚਿਓ ਆਪਾਂ ਪਟਸਨ ਖੇਤਰ ਦਿਖਾ ਸਕਦੇ ਹਾਂ। ਆਹ ਖੇਤਰ ਜਿਹੜੇ ਹੈਗੇ ਨੇ ਇਹ ਪਟਸਨ ਦੇ ਨੇ। ਠੀਕ ਹੈ, ਪਟਸਨ ਖੇਤਰ। ਉਸ ਤੋਂ ਬਾਅਦ ਸਾਡੇ ਕੋਲੇ ਹੈਗਾ ਗਾ ਸਥਾਈ ਬੰਦੋਬਸਤ ਵਾਲਾ ਰਾਜ, ਤਾਂ ਸਥਾਈ ਬੰਦੋਬਸਤ ਵਾਲਾ ਰਾਜ ਇੱਥੇ ਦਿਖਾ ਸਕਦੇ ਸੀ। ਸਥਾਈ ਬੰਦੋਬਸਤ ਵਾਲਾ ਰਾਜ ਇੱਥੇ ਹੋ ਗਿਆ ਇੱਕ, ਇਹ ਬਿਹਾਰ ਆ। ਅੱਗੇ ਬੱਚਿਓ ਸਾਡੇ ਕੋਲ ਹੈਗਾ ਸੂਤੀ ਕੱਪੜੇ ਦਾ ਪਹਿਲਾ ਕਾਰਖਾਨਾ ਤੇ ਚਾਹ ਦਾ ਪਹਿਲਾ ਬਾਗ। ਸੂਤੀ ਕੱਪੜੇ ਦਾ ਪਹਿਲਾ ਕਾਰਖਾਨਾ ਅਸੀਂ ਦਿਖਾ ਸਕਦੇ ਹਾਂ ਮੁੰਬਈ ਦੇ ਵਿੱਚ, ਇੱਥੇ ਲੱਗਿਆ ਸੀਗਾ। ਠੀਕ ਹੈ ਜੀ, ਚਾਹ ਦਾ ਪਹਿਲਾ ਬਾਗ ਅਸਾਮ 'ਚ ਇੱਥੇ ਦਿਖਾ ਸਕਦੇ ਸੀ ਤੁਸੀਂ ਕਿਤੇ ਵੀ। ਠੀਕ ਹੈ ਜੀ, ਅੱਗੇ ਹੈਗੇ ਸਾਡੇ ਕੋਲੇ ਮੈਰੀਨਾ ਬੀਚ ਤੇ Gateway of India. Gateway of India ਫਿਰ ਮੁੰਬਈ ਦੇ ਵਿੱਚ ਆ। ਗੇਟਵੇ ਆਫ ਇੰਡੀਆ ਨੂੰ ਤੁਸੀਂ ਇੱਥੇ ਦਿਖਾ ਸਕਦੇ ਹੋ, ਇੱਥੇ ਕਿਤੇ। ਮੈਰੀਨਾ ਬੀਚ ਇਹ ਆਹ ਥਾਂ ਤੇ ਦਿਖਾ ਸਕਦੇ ਸੀ। ਠੀਕ ਹੈ ਬੱਚੋ, ਇਹ ਹੋ ਗਈਆਂ ਆਪਣੇ ਸਾਰੇ ਨਕਸ਼ੇ ਦੇ ਵਿੱਚ 15 ਥਾਵਾਂ, ਜਿਨ੍ਹਾਂ ਦੇ ਵਿੱਚੋਂ ਤੁਸੀਂ ਕੋਈ 10 ਹੀ ਦਿਖਾਉਣੀਆਂ ਸੀ। ਜੇਕਰ ਤੁਸੀਂ ਇਸ ਤਰੀਕੇ ਦੇ ਨਾਲ ਇਹ ਥਾਵਾਂ ਦਿਖਾਏ ਤਾਂ ਤੁਹਾਡੇ 10 ਦੇ ਵਿੱਚੋਂ 10 ਅੰਕ ਆ ਜਾਣਗੇ। ਠੀਕ ਹੈ, ਜਿੰਨੀਆਂ ਵੀ ਤੁਸੀਂ ਥਾਵਾਂ ਸਹੀ ਦਰਸਾਤੀਆਂ ਤਾਂ ਓਨੇ ਹੀ ਤੁਹਾਨੂੰ ਅੰਕ ਆ ਜਾਣਗੇ। ਜੇ 5 ਸਹੀ ਨੇ ਤਾਂ 5 ਅੰਕ, 6 ਸਹੀ ਨੇ 6 ਅੰਕ, 7 ਸਹੀ ਨੇ ਤਾਂ 7 ਅੰਕ। ਠੀਕ ਹੈ ਬੱਚਿਓ, ਇਹ ਸੀ ਤੁਹਾਡਾ ਅੱਜ ਦਾ ਪੇਪਰ ਤੇ ਮੈਨੂੰ ਉਮੀਦ ਆ ਕਿ ਇਸ ਵੀਡੀਓ ਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਹੈਲਪ ਹੋਏਗੀ ਆਪਣਾ ਮਿਲਾਨ ਕਰਨ ਦੇ ਲਈ। ਤੇ ਜੇਕਰ ਤੁਹਾਡੀ ਕੋਈ ਹੋਰ ਕੁਆਰੀ ਆ, ਕੋਈ ਹੋਰ ਸਵਾਲ ਆ, ਕਿਸੇ ਸਵਾਲ ਦਾ ਡਾਊਟ ਆ, ਤਾਂ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਹੋ, ਤੁਹਾਨੂੰ ਉਸ ਦਾ ਰਿਪਲਾਈ ਜ਼ਰੂਰ ਕੀਤਾ ਜਾਏਗਾ। ਹੋ ਸਕਦਾ ਬਹੁਤ ਸਾਰੇ ਬੱਚਿਆਂ ਨੂੰ ਉਸ ਦਾ ਡਾਊਟ ਹੋਵੇ ਕਿ 42ਵੀਂ ਸੋਧ ਦੇ ਵਿੱਚ ਪ੍ਰਸਤਾਵਨਾ ਦੇ ਵਿੱਚ ਕੀ ਲਿਖਿਆ ਗਿਆ, ਕਿਉਂਕਿ ਜਿਹੜਾ ਤੁਹਾਡਾ ਸਿੰਪਲੀਫਾਈਡ ਮਟੀਰੀਅਲ ਆ ਉਸ ਤੇ ਕੁਝ ਹੋਰ ਲਿਖਿਆ ਹੋਇਆ ਹੈਗਾ। ਠੀਕ ਹੈ, ਤਾਂ ਹੋ ਸਕਦਾ ਬੱਚਿਆਂ ਨੂੰ ਇਹ ਡਾਊਟ ਹੋਵੇ, ਪਰੰਤੂ ਤੁਹਾਡੀ ਜਿਹੜੀ 42ਵੀਂ ਸੋਧ ਆ ਗਈ ਉਸ ਦੇ ਵਿੱਚ ਅਖੰਡਤਾ ਤੇ ਏਕਤਾ ਨੂੰ ਹੀ ਸ਼ਾਮਿਲ ਕੀਤਾ ਗਿਆ। ਸੋ ਸਾਰੇ ਵਿਦਿਆਰਥੀਆਂ ਦਾ ਬਹੁਤ ਬਹੁਤ ਧੰਨਵਾਦ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ, ਪੰਜਾਬੀ ਵਿਸ਼ੇ ਦੇ ਨਾਲ ਸੰਬੰਧਿਤ, ਪੜ੍ਹਾਈ ਨਾਲ ਸੰਬੰਧਿਤ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਚੈਨਲ ਦੇ ਨਾਲ। ਤੁਹਾਡਾ ਧੰਨਵਾਦ, ਸਤਿ ਸ਼੍ਰੀ ਅਕਾਲ, ਖੁਸ਼ ਰਹੋ ਤੇ ਚੰਗੇ ਅੰਕ ਲੈ ਕੇ ਪਾਸ ਹੋ।